ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਸਿਰਫ ਆਲੂਆਂ ਤੋਂ ਬਣਨ ਵਾਲਾ ਨਾਸ਼ਤਾ, ਜਿਹੜਾ ਕਿ ਵਿੱਚੋਂ ਬਹੁਤ ਨਰਮ ਬਣ ਕੇ ਤਿਆਰ ਹੋਊਗਾ, ਉੱਪਰੋਂ ਬਹੁਤ ਕ੍ਰਿਸਪੀ ਬਣੂਗਾ ਤੇ ਸਿਰਫ ਆਲੂਆਂ ਤੋਂ ਇਹ ਬਹੁਤ ਹੀ ਘੱਟ ਬਜਟ ਦੇ ਵਿੱਚ ਤਿਆਰ ਹੋ ਜਾਊਗਾ। ਇਹਨੂੰ ਤੁਸੀਂ ਝਟਪਟ ਬਣਾ ਸਕਦੇ ਹੋ, ਬਹੁਤ ਹੀ ਕ੍ਰਿਸਪੀ ਤੇ ਬਿਲਕੁਲ ਟੇਸਟੀ ਚਟਪਟਾ ਬਣ ਕੇ ਤਿਆਰ ਹੋਊਗਾ। ਚਲੋ ਜੀ, ਇਹਨੂੰ ਬਣਾਉਣਾ ਸਿੱਖ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂਆਂ ਦਾ ਇੱਕ ਨਵਾਂ ਜਿਹਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਸਿਰਫ ਆਲੂਆਂ ਤੋਂ ਹੀ ਤਿਆਰ ਕਰਾਂਗੇ ਆਪਾਂ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਵਿੱਚੋਂ ਇਹ ਬਹੁਤ ਨਰਮ ਬਣ ਕੇ ਤਿਆਰ ਹੋ ਤੇ ਉੱਪਰੋਂ ਬਹੁਤ ਕ੍ਰਿਸਪੀ ਨਾਸ਼ਤਾ ਬਣੂਗਾ। ਸੋ ਜਰੂਰ ਇਸ ਰੈਸਪੀ ਨੂੰ ਤੁਸੀਂ ਘਰੇ ਟਰਾਈ ਕਰਿਓ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੋਂ ਪਹਿਲਾਂ ਆਪਣੇ ਕੋਲੇ ਹੈਗੇ ਉਬਲੇ ਹੋਏ ਆਲੂ, ਇਹਨਾਂ ਨੂੰ ਉਬਾਲ ਕੇ ਜਿਹੜਾ ਮੈਂ ਠੰਡਾ ਕਰ ਲਿਆ ਸੀ। ਸਿਰਫ ਮੀਡੀਅਮ ਸਾਈਜ਼ ਦੇ ਆਪਣੇ ਕੋਲੇ 3 ਆਲੂ ਆ ਗਏ ਇਹ। ਤੇ ਹੁਣ ਜੀ ਆਪਾਂ ਆਲੂਆਂ ਨੂੰ ਕੱਦੂਕਸ਼ ਕਰ ਲਾਂਗੇ ਵੀ ਇਹਦੇ ਵਿੱਚ ਨਾ ਜ਼ਿਆਦਾ ਮੋਟੇ ਟੁਕੜੇ ਨਾ ਰਹਿਣ, ਚੰਗੇ ਤਰੀਕੇ ਨਾਲ ਵਧੀਆ ਇਹ ਮੈਸ਼ ਹੋ ਜਾਣ। ਤੇ ਹੁਣ ਜੀ ਇੱਥੇ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਇਸ ਤਰੀਕੇ ਨਾਲ ਮੈਂ ਬਰੀਕ ਕੱਟ ਲਿਆ ਸੀਗਾ, ਇੱਕ ਮੀਡੀਅਮ ਸਾਈਜ਼ ਦਾ ਮੇਰੇ ਕੋਲ ਇਹ ਪਿਆਜ਼ ਹੈ। ਜੇਕਰ ਤੁਹਾਨੂੰ ਪਿਆਜ਼ ਇਹਦੇ ਵਿੱਚ ਨਾ ਪਸੰਦ ਹੋਇਆ ਤਾਂ ਤੁਸੀਂ ਇਹ ਜਿਹੜਾ ਪਿਆਜ਼ ਨੂੰ ਸਕਿਪ ਕਰ ਸਕਦੇ ਹੋ। ਹੁਣ ਮੇਰੇ ਕੋਲੇ ਹੈਗੀਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮੈਂ ਬਰੀਕ ਕੱਟ ਲਿਆ। ਮੀਡੀਅਮ ਸਾਈਜ਼ ਦੀਆਂ 2 ਹਰੀਆਂ ਮਿਰਚਾਂ, ਇਹ ਤੁਸੀਂ ਸਵਾਦ ਅਨੁਸਾਰ ਐਡ ਕਰਿਓ। ਬਿਲਕੁਲ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ ਐਡ ਕਰੂੰਗੀ ਮੈਂ। ਅੱਧਾ ਚਮਚ ਜੀਰੇ ਦਾ ਐਡ ਕਰੂੰਗੀ, ਅੱਧਾ ਚਮਚ ਚਿਲੀ ਫਲੈਕਸ ਦਾ ਐਡ ਕਰ ਦਿਆਂਗੇ। ਸਵਾਦ ਅਨੁਸਾਰ ਨਮਕ ਐਡ ਕਰ ਦਿਆਂਗੇ। ਬਿਲਕੁਲ ਥੋੜਾ ਜਿਹਾ ਗਰਮ ਮਸਾਲਾ, ਤੁਸੀਂ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਆਲੂਆਂ ਦਾ ਨਾਸ਼ਤਾ ਬਣ ਜੂਗਾ। ਕਈ ਵਾਰ ਭੁੱਖ ਲੱਗੀ ਹੁੰਦੀ ਆ ਤਾਂ ਘਰੇ ਸਿਰਫ ਆਲੂ ਹੀ ਹੁੰਦੇ ਆ, ਤਾਂ ਤੁਸੀਂ ਇਸ ਤਰੀਕੇ ਨਾਲ ਇਹ ਨਾਸ਼ਤਾ ਜਿਹੜਾ ਬਣਾ ਸਕਦੇ ਹੋ ਤੇ ਆਪਣੀ ਇੱਛਾ ਅਨੁਸਾਰ ਤੁਸੀਂ ਇਹਦੇ ਵਿੱਚ ਟੇਸਟ ਹੈ ਜਿਹੜਾ ਐਡ ਕਰ ਸਕਦੇ ਹੋ, ਜਿਵੇਂ ਕਿ ਹੋਰ ਸਬਜ਼ੀ ਕੋਈ ਐਡ ਕਰ ਸਕਦੇ ਹੋ ਬਰੀਕ ਕੱਟ ਕੇ, ਤੇ ਜਾਂ ਫਿਰ ਇਹਦੇ ਵਿੱਚ ਮਸਾਲੇ ਵੀ ਤੁਸੀਂ ਆਪਣੀ ਇੱਛਾ ਅਨੁਸਾਰ ਜੋ ਵੀ ਫਲੇਵਰ ਤੁਹਾਨੂੰ ਪਸੰਦ ਹੋਇਆ, ਜਿਵੇਂ ਕਿ ਚਾਟ ਮਸਾਲਾ, ਅਨਾਰਦਾਨਾ, ਇਹ ਸਾਰੇ ਮਸਾਲੇ ਐਡ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਜੀ ਇਹ ਆਲੂਆਂ ਦਾ ਮਿਕਸਚਰ ਹੈ ਜਿਹੜਾ ਆਪਾਂ ਤਿਆਰ ਕਰ ਲਿਆ ਦੇਖੋ, ਤੇ ਇਹਨੂੰ ਆਪਾਂ ਰੱਖ ਦਿੰਨੇ ਆ ਸਾਈਡ ਤੇ। ਤਾਂ ਇੱਧਰ ਜੀ 2 ਆਲੂ ਮੈਂ ਛਿੱਲ ਕੇ ਰੱਖ ਲਏ, ਇਹ ਕੱਚੇ ਆਲੂ ਆ, ਇਹਨਾਂ ਨੂੰ ਆਪਾਂ ਉਬਾਲਿਆ ਨਹੀਂ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਇਸ ਕਰਕੇ ਰੱਖਿਆ ਵੀ ਆਲੂ ਆ ਜਿਹੜੇ ਜਲਦੀ ਕਾਲੇ ਹੋ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਚੀਰਾਂਗੇ, ਇਸ ਤਰੀਕੇ ਦੇ ਨਾਲ ਟੁਕੜੇ ਕਰ ਲਾਂਗੇ। ਇਹਨਾਂ ਨੂੰ ਜ਼ਿਆਦਾ ਆਪਾਂ ਮੋਟਾ ਨਹੀਂ ਚੀਰਨਾ ਬਿਲਕੁਲ ਨਾ, ਆਪਾਂ ਪਤਲੇ ਪਤਲੇ ਟੁਕੜੇ ਕਰਨੇ ਆ ਇਸ ਤਰੀਕੇ ਦੇ, ਛੋਟੇ ਛੋਟੇ ਚੌਰਸ ਟੁਕੜੇ, ਕਿਉਂਕਿ ਜੇਕਰ ਛੋਟੇ ਟੁਕੜੇ ਕਰਾਂਗੇ ਇਹ ਜਲਦੀ ਪੱਕ ਜਾਣਗੇ।
ਤੇ ਇਸ ਤਰ੍ਹਾਂ ਜੀ ਸਾਰੇ ਆਲੂ ਆ ਜਿਹੜੇ ਆਪਾਂ ਚੀਰ ਕੇ ਤਿਆਰ ਕਰ ਲਏ ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਅਲੱਗ ਕਰ ਲਾਂਗੇ। ਸਾਰਾ ਪਾਣੀ ਹੈ ਜਿਹੜਾ ਆਪਾਂ ਇਹਨਾਂ ਦਾ ਨਿਚੋੜ ਦਿਆਂਗੇ। ਇਹਨਾਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਕੇ ਰੱਖ ਲਾਂਗੇ ਆਪਾਂ। ਤੇ ਹੁਣ ਜੀ ਆਲੂਆਂ ਦੇ ਵਿੱਚ 2 ਚਮਚ ਆਪਾਂ ਕੋਰਨ ਸਟਾਰਚ ਦੇ ਐਡ ਕਰ ਦਿਆਂਗੇ। ਤੁਸੀਂ ਚੌਲਾਂ ਦਾ ਆਟਾ ਵੀ ਐਡ ਕਰ ਸਕਦੇ ਹੋ, ਅਰਾਰੋਟ ਵੀ ਐਡ ਕਰ ਸਕਦੇ ਹੋ ਇਹਨਾਂ ਨੂੰ ਕ੍ਰਿਸਪੀ ਬਣਾਉਣ ਲਈ। ਇਹਨਾਂ ਦਾ ਟੇਸਟ ਵਧੀਆ ਆਵੇ, ਉਹਦੇ ਲਈ ਥੋੜਾ ਜਿਹਾ ਮੈਂ ਨਮਕ ਵੀ ਇਹਦੇ ਵਿੱਚ ਐਡ ਕਰ ਦੂੰਗੀ। ਤੇ ਹੁਣ ਜੀ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਜੀ ਇਹਨਾਂ ਆਲੂਆਂ ਨੂੰ ਵੀ ਆਪਾਂ ਤਿਆਰ ਕਰ ਲਿਆ। ਹੁਣ ਇਹ ਰੈਸਪੀ ਬਣਾਉਣੀ ਆਪਾਂ ਸਟਾਰਟ ਕਰਦੇ ਹਾਂ। ਤੇ ਇਸ ਤਰੀਕੇ ਨਾਲ ਬਿਲਕੁਲ ਛੋਟੇ ਛੋਟੇ ਆਪਾਂ ਬਾਲ ਬਣਾ ਲਾਂਗੇ ਇਹਦੇ, ਜਿੰਨੇ ਸਾਈਜ਼ ਦੇ ਵੀ ਤੁਸੀਂ ਬਣਾਉਣੇ ਹੋਏ। ਬਿਲਕੁਲ ਇਸ ਤਰੀਕੇ ਨਾਲ ਤੁਸੀਂ ਟਿੱਕੀ ਦੀ ਤਰ੍ਹਾਂ ਵੀ ਇਹਨਾਂ ਨੂੰ ਬਣਾ ਸਕਦੇ ਹੋ, ਲੰਬਾਈ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ ਆਪਾਂ ਇੱਕ ਬਾਲ ਬਣਾ ਲਈ। ਤੇ ਹੁਣ ਜਿਹੜੇ ਇਹ ਆਲੂ ਤਿਆਰ ਕੀਤੇ ਆ, ਇਹਨਾਂ ਦੀ ਚੰਗੇ ਤਰੀਕੇ ਨਾਲ ਇਹਦੇ ਤੇ ਕੋਟਿੰਗ ਕਰ ਦਿਆਂਗੇ ਆਪਾਂ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਦੀ ਕੋਟਿੰਗ ਕਰ ਦਿਆਂਗੇ ਜਿਹੜੇ ਇਹ ਆਲੂ ਆਪਾਂ ਤਿਆਰ ਕੀਤੇ ਆ ਇਸ ਬਾਲ ਤੇ। ਦੁਬਾਰਾ ਤੋਂ ਇਹ ਬਾਲ ਹੈ ਜਿਹੜੀ ਆਪਾਂ ਇਸ ਤਰੀਕੇ ਨਾਲ ਬਣਾ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹ ਸਨੈਕ ਹੈ ਜਿਹੜਾ ਤਿਆਰ ਕਰ ਲਿਆ। ਦੇਖੋ ਕਿੰਨਾ ਵਧੀਆ ਇਹ ਤਿਆਰ ਹੋਇਆ। ਸਾਰੇ ਇਸ ਤਰੀਕੇ ਨਾਲ ਤਿਆਰ ਕਰ ਕਰਕੇ ਤੇ ਆਪਾਂ ਇੱਕ ਪਲੇਟ 'ਚ ਰੱਖ ਲੈਣੇ ਆ।
ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਆਪਾਂ ਤਿਆਰ ਕਰਕੇ ਰੱਖ ਲਏ। ਤੇ ਹੁਣ ਜੀ ਮੀਡੀਅਮ ਫਲੇਮ ਤੇ ਆਪਾਂ ਤੇਲ ਗਰਮ ਕਰ ਲਿਆ ਤੇ ਹੁਣ ਇੱਕ ਇੱਕ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਬਹੁਤ ਹੀ ਆਸਾਨੀ ਨਾਲ ਇਹ ਇੰਨੇ ਕੁ ਤੇਲ 'ਚ ਬਣ ਜਾਣਗੇ। ਮੈਂ ਇਹਨਾਂ ਨੂੰ ਇੰਨੇ ਕੁ ਤੇਲ ਦੇ ਵਿੱਚ ਹੀ ਬਣਾਉਂਗੀ। ਤੇ ਜੇਕਰ ਤੁਸੀਂ ਇਹਨਾਂ ਨੂੰ ਡੀਪ ਫਰਾਈ ਕਰਨਾ ਹੋਇਆ, ਫਿਰ ਤੁਸੀਂ ਜ਼ਿਆਦਾ ਕੜਾਹੀ ਫੁੱਲ ਭਰ ਕੇ ਤੇਲ ਦੀ ਵੀ ਉਹਦੇ ਵਿੱਚ ਵੀ ਬਣਾ ਸਕਦੇ ਹੋ। ਬਾਕੀ ਤੇਲ ਤੁਸੀਂ ਸਰੋਂ ਦਾ ਵੀ ਵਰਤ ਸਕਦੇ ਹੋ, ਦੇਸੀ ਘਿਓ 'ਚ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਹੋ। ਹੁਣ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਤਾ ਤਾਂ ਉੱਪਰੋਂ ਥੋੜਾ ਥੋੜਾ ਜਾਂ ਤਾਂ ਇਸ ਤਰੀਕੇ ਨਾਲ ਤੇਲ ਪਾ ਦਿਓ ਤੁਸੀਂ ਚਮਚ ਦੀ ਮਦਦ ਨਾਲ, ਤੇ ਜਾਂ ਫਿਰ ਇਸ ਤਰੀਕੇ ਨਾਲ ਕੜਾਹੀ ਜਾਂ ਪੈਨ ਨੂੰ ਥੋੜਾ ਜਿਹਾ ਹਿਲਾ ਦਿਓ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਆਪਾਂ ਇਹਨਾਂ ਦੀ ਸਾਈਡਾਂ ਨੂੰ ਪਲਟਦੇ ਹੋਏ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ ਮੀਡੀਅਮ ਜਿਹੇ ਗਰਮ ਤੇਲ ਦੇ ਵਿੱਚ ਹੈ ਜਿਹੜਾ ਇਹਨਾਂ ਨੂੰ ਗੋਲਡਨ ਹੋਣ ਤੱਕ ਫਰਾਈ ਕਰ ਲਾਂਗੇ, ਵੀ ਜਦੋਂ ਤੱਕ ਇਹ ਗੋਲਡਨ ਨਹੀਂ ਹੋ ਜਾਂਦੇ। ਅੱਗ ਹੈ ਜਿਹੜੀ ਤੁਸੀਂ ਘੱਟ ਨਾ ਰੱਖਿਓ, ਫਿਰ ਇਹ ਕ੍ਰਿਸਪੀ ਨਹੀਂ ਬਣਨੇ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਤਿਆਰ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲੈਨੇ ਆ, ਗਰਮਾ ਗਰਮ ਨੂੰ ਸਰਵ ਕਰ ਲੈਨੇ ਆ। ਸੇਮ ਇਸੇ ਤਰੀਕੇ ਨਾਲ ਦੂਜੇ ਵੀ ਆਪਾਂ ਬਣਾ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪੱਕ ਕੇ ਤਿਆਰ ਹੋਏ ਆ ਤੇ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਬਹੁਤ ਹੀ ਵਧੀਆ ਕ੍ਰਿਸਪੀ ਬਣ ਗਿਆ। ਇਹ ਸਮੋਸੇ, ਕਚੋਰੀਆਂ, ਫਰੈਂਚ ਫਰਾਈਜ਼ ਤੋਂ ਵੀ ਜ਼ਿਆਦਾ ਟੇਸਟੀ ਲੱਗਣਗੇ। ਤੇ ਇਸ ਤਰੀਕੇ ਨਾਲ ਜੀ ਆਹ ਸਨੈਕਸ ਆਪਾਂ ਬਣਾ ਲਏ, ਗਰਮਾ ਗਰਮ ਇਹ ਸਰਵ ਕਰ ਲਾਂਗੇ ਹਰੀ ਚਟਨੀ ਦੇ ਨਾਲ, ਟੋਮੈਟੋ ਕੈਚਅਪ ਦੇ ਨਾਲ, ਬਹੁਤ ਟੇਸਟੀ ਲੱਗਣਗੇ। ਚਾਹ ਦੇ ਨਾਲ ਬਣਾ ਕੇ ਵੀ ਤੁਸੀਂ ਇਸ ਤਰੀਕੇ ਨਾਲ ਖਾਓਗੇ ਨਾ, ਬਹੁਤ ਸਵਾਦ ਲੱਗਣਗੇ। ਤੇ ਹੁਣ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਮੈਂ ਫਰਾਈ ਕਰ ਲੈਂਦੀ ਆ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਨੈਕਸ ਹੈ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਟੋਮੈਟੋ ਕੈਚਅਪ ਦੇ ਨਾਲ। ਬਹੁਤ ਟੇਸਟੀ ਲੱਗਣਗੇ ਇਹ, ਝਟਪਟ ਬਣ ਜਾਣਗੇ।
ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਵੀ ਉੱਪਰੋਂ ਬਹੁਤ ਕ੍ਰਿਸਪੀ ਬਣੇ ਆ ਤੇ ਵਿੱਚੋਂ ਬਹੁਤ ਨਰਮ ਬਣ ਕੇ ਤਿਆਰ ਹੋਏ ਆ। ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੇ। ਕਈ ਵਾਰ ਸ਼ਾਮ ਨੂੰ ਭੁੱਖ ਲੱਗਦੀ ਆ ਤਾਂ ਸਿਰਫ ਆਲੂਆਂ ਤੋਂ ਤੁਸੀਂ ਇਹ ਨਾਸ਼ਤਾ ਜਿਹੜਾ ਬਣਾ ਕੇ ਇੰਜੋਏ ਕਰ ਸਕਦੇ ਹੋ। ਜ਼ਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ ਜੀ।